ਪਿਆਰਿਓ, ਆ ਬੰਦਾ ਬੇਅਦਬੀ ਕਰਨ ਆਇਆ ਹੀ ਮਾਰਤਾ ਮੈਂ।
ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
ਦੋ ਸੌ ਚਾਰ ਪੰਜ ਦੋ ਤਿੰਨ ਹਜ਼ਾਰ ਰੁਪਈਆ ਸੀਗਾ। ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ।
Mangu Math ਦਾ ਸੌਦਾ ਕੌਣ ਲਾਏਗਾ? Mangu Math ਨੂੰ ਸਜ਼ਾ ਕੀ ਮਿਲਣੀ ਚਾਹੀਦੀ ਜਿਹੜਾ ਇਹ ਨਿਹੰਗ ਬਾਣੇ ਦੀ ਬੇਅਦਬੀ ਕਰ ਰਿਹਾ?
ਸੁਣ ਸਰੀ ਤੱਕ ਹੋ ਗਈ ਚਾਲ ਸਾਹਿਬ, ਪਰ ਦਿਲਾਂ ਵਿੱਚ ਵਸਦਾ ਪੰਜਾਬ, ਕਦੇ ਯਾਰੀਆਂ 'ਚ ਦਿੱਤੇ ਨਾ ਜਵਾਬ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਟਿੰਮੀ ਚਹਿਲ ਤੇ ਆਪਣੇ YouTube channel Craziness of Chahal ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ।
ਗੱਲ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਸੋ ਦੋਸਤੋ, ਗੱਲ ਇਸ ਤਰ੍ਹਾਂ ਹੈ, ਵੀਡੀਓ ਤੇ ਬਣਾਉਣਾ ਚਾਹੁੰਦਾ ਸੀ ਮੈਂ ਕੋਈ ਚੰਗੀ, ਕਿਉਂਕਿ ਇਸ ਸਾਲ ਦੀ ਮੇਰੀ ਪਹਿਲੀ ਵੀਡੀਓ ਹੈ। ਸੋ ਇਹ ਮੁੱਦਾ ਸਾਹਮਣੇ ਆ ਗਿਆ ਤੇ ਇਹਦੇ ਤੋਂ ਸ਼ੁਰੂਆਤ ਕਰ ਰਹੇ ਹਾਂ। ਸੋ ਦੋਸਤੋ, ਹੁਣ ਤੁਹਾਨੂੰ ਪਤਾ ਹੈ ਕਿ ਕਿੰਨਾ ਵੱਡਾ ਕਾਂਡ ਹੋਇਆ।
ਖਬਰ ਦੇ ਵੱਲ ਰੁਖ ਕਰਦੇ ਹਾਂ। ਫਗਵਾੜਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨੌਜਵਾਨ ਦਾ ਕਤਲ ਹੋਇਆ ਹੈ। ਦੱਸ ਦਈਏ ਕਿ ਬੇਅਦਬੀ ਦੇ ਸ਼ੱਕ ਦੇ ਵਿੱਚ ਨੌਜਵਾਨ ਦਾ ਕਤਲ ਕੀਤਾ ਗਿਆ ਹੈ।
ਆਪਣੇ Nihang Singh Mangu Math ਜੀ ਨੇ ਸੌਦਾ ਲਾਤਾ ਜੀ, ਬਹੁਤ ਵੱਡਾ ਕੰਮ ਕੀਤਾ ਤੇ ਇਹਨਾਂ ਦੀ ਫੁੱਲਾਂ ਦੀ ਵਰਖਾ ਦੇ ਨਾਲ ਗ੍ਰਿਫਤਾਰੀ ਦਿੱਤੀ ਗਈ। ਸੋ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕੋਈ ਇਹਦੇ ਹੱਕ 'ਚ ਬੋਲਣ ਨਹੀਂ ਆਇਆ, ਮੈਂ ਵੀ ਇਹਦੇ ਬਾਰੇ ਕੁਝ ਜਾਣਕਾਰੀ ਕਢਾਈ ਹੈ। ਮੈਨੂੰ ਪਤਾ ਹੈ ਕਿੰਨੇ ਕੁ ਪਾਣੀ 'ਚ ਹੈ Mangu Math. ਸੋ ਜਿਹੜਾ ਇਹ ਮੁੰਡਾ ਮਾਰਿਆ ਗਿਆ, ਇਹਦੇ ਪਿੱਛੇ ਇੱਕ ਬਹੁਤ ਵੱਡੀ ਚਾਲ ਹੈ। ਜਿੰਨੇ ਕਿਸੇ ਨੇ ਵੀ ਮੈਨੂੰ ਗਾਲ ਕੱਢਣੀ ਹੈ, ਪਹਿਲੇ ਮੇਰੀ ਵੀਡੀਓ ਨੂੰ ਲਾਸਟ ਤੱਕ ਦੇਖ ਲਏਗਾ, ਫਿਰ ਗਾਲ ਕੱਢੇਗਾ, ਠੀਕ ਹੈ ਜੀ। Mangu Math ਨੇ ਇਸ ਮੁੰਡੇ ਦਾ ਸੌਦਾ ਲਾਤਾ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਆਇਆ ਸੀ। ਆਪਾਂ ਨਾ ਐ ਹਵਾ 'ਚ ਤੀਰ ਨਹੀਂ ਛੱਡਾਂਗੇ, ਆਪਾਂ ਫੈਕਟਸ ਦੇ ਉੱਤੇ ਗੱਲ ਕਰਾਂਗੇ। ਪਹਿਲੇ ਤੇ ਇਸ ਮੁੰਡੇ ਦੇ ਬਿਆਨ ਸੁਣ ਲਓ।
ਭਾਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ 'ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬ- ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਹੂੰ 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 ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
ਦੋ ਸੌ ਚਾਰ ਪੰਜ ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਤੇ ਕੀ ਕਰਨਾ, ਕੀ ਕਹਿ ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੁਣ ਦੋਸਤੋ, ਇਹ ਜਿਹੜਾ ਮੁੰਡਾ, ਇਹਦਾ ਤੁਸੀਂ ਬਿਆਨ ਸੁਣ ਲਿਆ। ਹੁਣ ਯਾਰ ਮੈਂ ਇਹਦੇ ਬਿਆਨ ਬਾਰੇ ਨਹੀਂ ਗੱਲ ਕਰਾਂਗਾ, ਇਹਦੇ ਬਾਰੇ ਨਹੀਂ ਗੱਲ ਕਰਾਂਗਾ ਕਿ ਇਹ ਬੇਅਦਬੀ ਕਰਨ ਆਇਆ ਸੀ ਜਾਂ ਨਹੀਂ ਆਇਆ ਸੀ। ਗੱਲ ਕਰਾਂਗੇ Mangu Math ਬਾਰੇ। Mangu Math ਕੌਣ ਹੈ? Mangu Math Nihang Singh ਤੇ ਹੁਣ ਸੱਜਿਆ। Mangu Math ਦੇ ਉੱਤੇ ਲੁਧਿਆਣੇ ਦੇ ਵਿੱਚ ਪੰਜ ਛੇ ਪਰਚੇ ਦਰਜ ਨੇ, ਜਿਹਦੇ ਚੋਂ ਚਿੱਟਾ ਵੇਚਣ ਦੇ ਪਰਚੇ ਨੇ, ਜੋ ਮਤਲਬ ਇੱਕ ਉਠਾਈ ਗਿਰੇ ਦੇ ਉੱਤੇ ਪਰਚੇ ਹੁੰਦੇ ਨੇ ਨਾ, ਉਹ ਪਰਚਿਆਂ ਦੇ ਉੱਤੇ ਦਰਜ ਨੇ। ਪੈਸੇ ਖੋਹਣ ਦੇ, ਬਦਮਾਸ਼ੀਆਂ ਕਰਨ ਦੇ, ਇਹ ਪੰਜ ਛੇ ਪਰਚੇ ਦਰਜ ਨੇ ਇਹਦੇ ਉੱਤੇ। ਸੌਰੀ, ਮੈਂ ਸਾਰੀ ਗੱਲ ਸ਼ੁਰੂ ਕਰਤੀ ਹੈ। ਪਹਿਲੇ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿੰਦਾ। ਮੈਂ ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ। ਮੈਂ ਆਪਣੀ ਗੱਲ ਕਰਾਂ, ਮੇਰੇ ਤੋਂ ਗੁਰੂ ਘਰ ਦਾ ਕੁੱਕਰ ਮਤਲਬ ਕੁੱਤਾ ਵੀ ਚੰਗਾ। ਉਹ ਗੁਰੂ ਘਰ ਦੇ ਬਾਹਰ ਬੈਠਾ ਹੈ, ਸਵੇਰੇ ਸ਼ਾਮ ਬਾਣੀ ਸੁਣ ਰਿਹਾ। ਮੈਂ ਉਹਦੇ ਬਰਾਬਰ ਦਾ ਵੀ ਨਹੀਂ ਹੈ। ਮੈਂ ਬਹੁਤ ਇੱਕ ਘਟੀਆ ਕਿਸਮ ਦਾ ਇਨਸਾਨ। ਇਹ ਗੱਲਾਂ ਤੁਸੀਂ ਮੈਨੂੰ ਅੱਗੇ ਲਿਖਣੀਆਂ ਨੇ ਤੇ ਮੈਂ ਪਹਿਲੇ ਹੀ ਆਪਣੇ ਆਪ ਨੂੰ ਮੰਨ ਰਿਹਾ ਕਿ ਮੈਂ ਇੱਕ ਘਟੀਆ ਕਿਸਮ ਦਾ ਇਨਸਾਨ ਹਾਂ, ਕਿਉਂਕਿ ਮੈਂ ਹੁਣ ਗੱਲ ਕਰਾਂਗਾ ਇਨਸਾਨੀਅਤ ਦੀ, ਮੈਂ ਗੱਲ ਕਰਾਂਗਾ ਸੱਚਾਈ ਦੀ। ਸੱਚ ਜਦੋਂ ਬੋਲਾਂਗਾ ਤੇ ਕਈਆਂ ਨੂੰ ਹਜਮ ਨਹੀਂ ਹੋਣਾ, ਤੇ ਫਿਰ ਉਹਦੇ ਬਦਲੇ ਮੈਨੂੰ ਬਥੇਰਾ ਕੁਝ ਸੁਣਨਾ ਪੈਣਾ। ਹੁਣ ਤੁਸੀਂ Mangu Math ਨੂੰ ਵੇਖਿਆ ਹੋਏਗਾ, ਚਾਰ ਪੰਜ ਮਹੀਨਿਆਂ ਬਾਅਦ ਇਹ ਕੰਟਰੋਵਰਸੀਆਂ ਦੇ ਵਿੱਚ ਫਸਦਾ ਰਹਿੰਦਾ। ਕੰਟਰੋਵਰਸੀਆਂ ਨਹੀਂ ਹੁੰਦੀਆਂ, ਇਹ ਇੱਕ ਵਿਵਾਦ ਪੈਦਾ ਕੀਤਾ ਜਾਂਦਾ। ਫਿਰ Mangu Math ਪੰਜ ਪੰਜ ਛੇ ਛੇ ਹਜ਼ਾਰ ਰੁਪਿਆ ਲੈਂਦਾ ਨਿਊਜ਼ ਚੈਨਲਾਂ ਵਾਲਿਆਂ ਕੋ ਉਹਨਾਂ ਨੂੰ ਇੰਟਰਵਿਊ ਦੇਣ ਵਾਸਤੇ। ਆ ਹੁਣ ਜੀ ਇਹਦਾ ਪਿੱਛੇ ਬੜਾ ਮੁੱਦਾ ਚੱਲਿਆ ਸੀ, ਉਹ ਵਿੱਕੀ ਥੋਮਸ ਨੂੰ ਲੈ ਕੇ, ਪੈਸੇ ਨੂੰ ਲੈ ਕੇ ਇਹਨਾਂ ਦਾ ਕੋਈ ਲੈਣ ਦੇਣ ਹੋਇਆ ਸੀ, ਕਿਰਪਾਨਾਂ ਵੀ ਆਪਸ 'ਚ ਚੱਲ ਪਈਆਂ ਸੀ। ਸੋ ਮਤਲਬ ਇੰਨਾ ਕੁ ਇਹਦੇ ਅੰਦਰ ਸਿੱਖੀ ਹੈਗੀ ਹੈ। ਉਹ ਮੁੰਡੇ ਦਾ ਤੇ ਸੌਦਾ ਲਾਤਾ ਕਿ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ। Mangu Math ਦਾ ਸੌਦਾ ਕੌਣ ਲਾਏਗਾ? Mangu Math ਨੂੰ ਸਜ਼ਾ ਕੀ ਮਿਲਣੀ ਚਾਹੀਦੀ ਜਿਹੜਾ ਇਹ ਨਿਹੰਗ ਬਾਣੇ ਦੀ ਬੇਅਦਬੀ ਕਰ ਰਿਹਾ? Nihang Singh ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਜਾਏ ਸੀਗੇ, ਉਹਨਾਂ ਦੀ ਲਾਡਲੀ ਫੌਜ ਹੈ। ਔਰ ਉਸ ਬਾਣੇ ਦੇ ਵਿੱਚ ਸ਼ੇਰ ਦੀ ਖੱਲ ਦੇ ਵਿੱਚ ਇਹ ਭੇੜੀਆ ਨਹੀਂ, ਉਹਦੀ ਵੀ ਕੋਈ ਇੱਕ ਵਧੀਆ ਕੈਟਾਗਰੀ ਹੁੰਦੀ ਹੈ, ਤਾਂ ਵੀ ਨਹੀਂ ਕਹਿ ਸਕਦੇ, ਕੁੱਤੇ ਵੀ ਇਹਦੇ ਤੋਂ ਚੰਗੇ ਨੇ। ਇਹ ਜਿਹੜਾ ਮੁੰਡਾ ਮਾਰਿਆ ਗਿਆ, ਇਸ ਮੁੰਡੇ ਨੂੰ ਮਾਰਨ ਦਾ ਸਿਰਫ ਔਰ ਸਿਰਫ ਇੱਕ ਕਾਰਨ ਹੈ, ਪੈਸੇ। ਔਰ ਪੈਸੇ ਵੀ ਕੋਈ ਬਹੁਤ ਵੱਡੀ ਰਕਮ ਨਹੀਂ, ਕੋਈ ਸਿਰਫ ਪੰਜ ਸੱਤ ਹਜ਼ਾਰ ਰੁਪਏ ਪਿੱਛੇ। ਮੈਂ ਵੀਡੀਓ ਇਸ ਕਰਕੇ ਬਣਾ ਰਿਹਾ ਮੇਰੇ ਦੋਸਤੋ, ਜਿਹੜੇ ਮੇਰੇ ਨਾਲ ਸਹਿਮਤ ਨੇ, ਜਿਹੜੇ ਮੇਰੀ ਗੱਲ ਨੂੰ ਸਮਝ ਰਹੇ ਨੇ, ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ। ਦੇਖੋ, ਉਹ ਮੁੰਡਾ ਤੇ ਇਹਨਾਂ ਨੇ ਮਾਰਤਾ ਔਰ ਮੁੰਡੇ ਦੀ ਤੁਸੀਂ ਵੀਡੀਓ ਵੀ ਦੇਖ ਲਈ ਹੈ। ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ Mangu Math ਨੇ ਇਹ ਕੰਮ ਕਿਉਂ ਕੀਤਾ। ਪੂਰੀ ਸਖਤਾਈ ਨਾਲ Mangu Math ਤੋਂ ਪੁਲਿਸ ਪੁੱਛਗਿੱਛ ਕਰੇ। ਵੈਸੇ ਤੇ Mangu Math ਵਰਗੇ ਦੋ ਚਪੇੜਾਂ 'ਚ ਹੀ ਸਾਰੀ ਸੱਚਾਈ ਬਿਆਨ ਕਰ ਦੇਣਗੇ। ਸੋ ਪੁਲਿਸ ਜਦੋਂ ਇਹਦੀ ਚੱਡੇ ਪਾੜੇਗੀ ਨਾ, ਫਿਰ ਇਹ ਸੱਚਾਈ ਬਿਆਨ ਕਰੇਗਾ। ਸੋ ਦੋਸਤੋ, ਮੈਂ ਇਹੀ ਮੰਗ ਕਰਦਾ ਕਿ Mangu Math ਦੇ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਔਰ ਕਿਉਂ ਹੋਣੀ ਚਾਹੀਦੀ ਉਹ ਵੀ ਮੈਂ ਤੁਹਾਨੂੰ ਅੱਗੇ ਦੱਸਦਾ। ਔਰ ਇਹਦੇ ਨਾਲ ਪੂਰੀ ਸਖਤਾਈ ਨਾਲ ਪੁੱਛਗਿੱਛ ਹੋਣੀ ਚਾਹੀਦੀ ਕਿ ਇਹਦੇ ਪਿੱਛੇ ਕੌਣ ਹੈ। ਇਹਦੇ ਤੇ ਜਿਹੜੀ ਫੁੱਲਾਂ ਦੀ ਵਰਖਾ ਨਹੀਂ ਹੋਣੀ ਚਾਹੀਦੀ ਸੀ।
ਇਹਦੇ ਤੇ ਕਿਸੇ ਹੋਰ ਚੀਜ਼ ਦੀ ਵਰਖਾ ਹੋਣੀ ਚਾਹੀਦੀ ਸੀ। ਇਹ ਕੌਮ ਦਾ ਕੋਈ ਯੋਧਾ ਨਹੀਂ ਹੈ, ਇਹ ਸਿੱਖ ਕੌਮ ਨੂੰ ਬਦਨਾਮ ਕਰਨ ਆਇਆ ਹੋਇਆ। ਇਸ ਗੱਲ ਨੂੰ ਸਮਝ ਜਾਓ, ਇੱਕ ਬਹੁਤ ਘਟੀਆ ਕਿਸਮ ਦਾ ਬੰਦਾ। ਇਹ ਇਹੋ ਜਿਹੇ ਬੰਦੇ ਹੀ ਸਿੱਖ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਇਹ ਉਸ ਲੈਵਲ ਤੇ ਨੀਚੇ ਗੇਰਨਾ ਚਾਹੁੰਦੇ ਨੇ ਜਿਸ ਲੈਵਲ ਤੇ ਕਦੀ ਔਰੰਗਜ਼ੇਬ ਹਰੀ ਸੋਚਦੇ ਸੀ। ਔਰੰਗਜ਼ੇਬ ਹਰੀ ਤੇ ਆਪਣੀਆਂ ਚਾਲਾਂ 'ਚ ਕਾਮਯਾਬ ਹੋਏ ਨਹੀਂ, ਪਰ Mangu Math ਵਰਗੇ ਆਪਣੀ ਚਾਲ 'ਚ ਕਾਮਯਾਬ ਹੋ ਰਹੇ ਨੇ, ਕਿਉਂਕਿ ਸਾਡੇ ਵਰਗੇ ਅਣਗਿਆਨੀ ਲੋਕ ਇਹਨਾਂ ਦੇ ਨਾਲ ਜੁੜ ਗਏ ਨੇ। Mangu Math ਦੀ ਇੰਨੀ ਹਿੰਮਤ ਕਿੱਦਾਂ ਪੈ ਗਈ ਹੈ ਬੰਦੇ ਨੂੰ ਮਾਰ ਦੇ? ਔਰ ਤੁਸੀਂ ਇਸ ਮੁੰਡੇ ਦਾ ਬਿਆਨ ਸੁਣ ਹੀ ਲਿਆ, ਇਹਦੇ ਬਿਆਨ ਵਿੱਚ ਕਿੱਥੇ ਹੈ? ਉਹ ਤੇ ਵਿਚਾਰਾ ਚੱਜ ਨਾਲ ਗੱਲ ਕਰ, ਉਹ ਸਾਫ਼ ਕਹਿ ਰਿਹਾ ਕਿ ਮੈਂ ਬੇਅਦਬੀ ਕੀਤੀ ਨਹੀਂ। ਹੁਣ ਇਹ ਦੂਸਰੇ ਭਾਈ ਸਾਹਿਬ ਦੀ ਸੁਣ ਲਓ ਨੈਕਸਟ, ਇੱਕ ਥੋੜਾ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਗਵਾੜੇ ਵਿਖੇ ਬੇਅਦਬੀ ਕਰਨ ਆਇਆ ਚਵਲ, ਉਹਦਾ ਸੋਧਾ ਲਾਇਆ ਨਿਹੰਗਾਂ ਸਿੰਘਾਂ ਨੇ, ਕੀ ਗਲਤ ਕੀਤਾ? ਕੁਝ ਕੁ ਚਵਲ ਲੋਕ ਜਿਹੜੇ ਇਹ ਗੱਲ ਕਹੀ ਜਾਂਦੇ ਕਿ ਨਹੀਂ ਸੋਧਾ ਲਾਉਣਾ ਚਾਹੀਦਾ ਸੀਗਾ, ਅਖੇ ਇਹ ਬਹੁਤ ਗਲਤ ਗੱਲ ਆ, ਅਖੇ ਜੀ ਉਹਨੇ ਬੇਅਦਬੀ ਕੀਤੀ ਤਾਂ ਨਹੀਂ, ਅਖੇ ਉਹ ਕਹੀ ਜਾਂਦਾ ਵੀਡੀਓ ਦੇ ਵਿੱਚ ਕਿ ਉਹਨੇ ਬੇਅਦਬੀ ਕੀਤੀ ਨਹੀਂ, ਤੇ ਪਰ ਆਇਆ ਤਾਂ ਸੀ ਨਾ। ਯਾਰ ਲੱਖ ਦੀ ਲਾਹਨਤ ਇਹੋ ਜਿਹੇ ਚਵਲਾਂ ਤੇ ਜਿਹੜੇ ਇਹ ਗੱਲ ਕਹਿੰਦੇ ਆ ਕਿ ਉਹਨੇ ਬੇਅਦਬੀ ਕੀਤੀ ਤਾਂ ਨਹੀਂ।
ਲੱਖ ਦੀ ਲਾਹਨਤ ਸਾਡੇ ਤੇ ਨਹੀਂ, ਤੁਹਾਡੇ ਵਰਗਿਆਂ ਤੇ ਹੈ ਜਿਹੜੇ ਸਿੱਖ ਕੌਮ ਨੂੰ ਬਦਨਾਮ ਕਰ ਰਹੇ ਹੋ। ਸਿੱਖ ਕੌਮ ਇਹੋ ਜਿਹੀ ਨਹੀਂ ਸੀ, ਗੁਰੂ ਨਾਨਕ ਦੇਵ ਮਹਾਰਾਜ ਨੇ ਸਿੱਖ ਕੌਮ ਇਹੋ ਜਿਹੀ ਨਹੀਂ ਬਣਾਈ ਸੀ। ਸਿੱਖ ਦਾ ਮਤਲਬ ਹੁੰਦਾ ਟੂ ਬੀ ਲਰਨ, ਸਿੱਖੋ, ਠੀਕ ਹੈ, ਨਾ ਕਿ ਮਾਰੋ, ਬੇਗੁਨਾਹਾਂ ਨੂੰ ਮਾਰੋ। ਇਹ ਭਾਈ ਸਾਹਿਬ ਦਾ ਕਹਿਣਾ ਕਿ ਜਿਹੜੇ ਇਸ ਗੱਲ ਦੀ ਹਮਾਇਤ ਕਰ ਰਹੇ ਨੇ ਉਹ ਚਵਲ ਨੇ, ਤੇ ਤੁਸੀਂ ਕਿੰਨੇ ਕੁ ਰੱਜੇ ਹੋ? ਤੁਸੀਂ ਵੀ ਤੇ ਵਿਊਜ਼ ਤੇ ਚੰਦ ਪੈਸਿਆਂ ਦੇ ਖਾਤਰ ਇਹ ਕੰਮ ਕਰ ਰਹੇ ਹੋ। ਦੋਸਤੋ, ਇਹ ਸੱਚਾਈ ਕੁਛ ਹੋਰ ਹੈ। ਇਹ ਜਿਹੜੀਆਂ ਗੱਲਾਂ ਕਰ ਰਹੇ ਨੇ, ਕਿਸਾਨ ਮੋਰਚੇ 'ਚ ਵੀ ਬੇਅਦਬੀ ਦਾ ਮਾਮਲਾ ਆਇਆ ਸੀ, ਉੱਥੇ ਵੀ ਮਾਰ ਕੇ ਉਹਨੂੰ ਬੈਰੀਗੇਡ ਤੇ ਟੰਗਤਾ ਸੀ, ਫਿਰ ਵੀ ਉਹਦੇ ਤੋਂ ਬਾਅਦ ਬੇਅਦਬੀਆਂ ਹੋਈਆਂ। ਉਸ ਤੋਂ ਬਾਅਦ ਜਿਹੜੀ ਬੇਅਦਬੀ ਹੋਈ, ਬੇਅਦਬੀ ਕਰਨ ਵਾਲੇ ਨੂੰ ਜੇਲ੍ਹ ਦੇ ਅੰਦਰ ਮਾਰ ਦਿੱਤਾ ਗਿਆ, ਫਿਰ ਵੀ ਬੇਅਦਬੀ ਕਰਨ ਆਇਆ ਬੰਦਾ। ਮਤਲਬ ਬੇਅਦਬੀ ਇਹ ਜਿਹੜਾ ਬੰਦਾ ਗੱਲਾਂ ਕਰ ਰਿਹਾ ਹੈ, ਠੀਕ ਹੈ, ਕਿ ਮਾਰਤਾ, ਵਧੀਆ ਕਰਤਾ, ਅੱਗੇ ਤੋਂ ਕੋਈ ਆਏਗਾ ਨਹੀਂ, ਕਿਆ ਗੱਲਾਂ ਨੇ ਯਾਰ, ਇਹ ਕੀ ਤਰਕ ਨੇ? ਆਪਾਂ ਮੰਨਦੇ ਹਾਂ ਹਰ ਇੱਕ ਧਰਮ ਦੇ ਰਿਸਪੈਕਟ ਹੈ, ਹਿੰਦੂ ਧਰਮ, ਸਿੱਖ ਧਰਮ, ਸਭ ਧਰਮ ਆਪਣੀ ਜਗ੍ਹਾ ਨੇ, ਬੇਅਦਬੀ ਕਿਸੇ ਧਰਮ ਦੀ ਨਹੀਂ ਹੋਣੀ ਚਾਹੀਦੀ। ਪਰ ਮੈਂ ਇਹੋ ਜਿਹੇ ਲੋਕਾਂ ਤੋਂ ਇੱਕ ਸਵਾਲ ਕਰਨਾ ਚਾਹੁੰਦਾ, ਜੇ ਮੇਰੀ ਵੀਡੀਓ ਇਹਦੇ ਤੱਕ ਕੋਈ ਪਹੁੰਚਾ ਦੇ, ਕਿ ਗੁਰੂ ਨਾਨਕ ਦੇਵ ਮਹਾਰਾਜ ਕੀ ਉਹ ਤੁਹਾਨੂੰ ਇਜਾਜ਼ਤ ਦਿੰਦੇ ਕਿ ਤੁਸੀਂ ਬੰਦਿਆਂ ਨੂੰ ਮਾਰ ਦਿਓ, ਸੋਧੇ ਲਾ ਦਿਓ? ਗੁਰੂ ਗੋਬਿੰਦ ਸਿੰਘ ਮਹਾਰਾਜ ਇਜਾਜ਼ਤ ਦਿੰਦੇ? ਮੈਂ ਕਈ ਵਾਰ ਬਾਬਿਆਂ ਤੋਂ ਕਥਾਵਾਂ ਸੁਣੀਆਂ ਨੇ, ਉਹ ਦੱਸਦੇ ਹੁੰਦੇ ਨੇ, ਹੁਣ ਮਹਾਰਾਜ ਜਦੋਂ ਉਦਾਸੀਆਂ ਸ਼ੁਰੂ ਕੀਤੀਆਂ, ਉਦਾਸੀ ਤੇ ਗਏ ਹੋਏ ਸੀ ਮਹਾਰਾਜ, ਕੋਈ ਪਿੰਡ ਸੀ, ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਪੱਥਰ ਮਾਰੇ ਸੀ। ਕੀ ਗੁਰੂ ਨਾਨਕ ਦੇਵ ਜੀ ਦੇ ਉਸ ਟਾਈਮ ਸਿੱਖ ਨਹੀਂ ਸੀਗੇ? ਕੀ ਉਹ ਪਿੰਡ ਵਾਲਿਆਂ ਦੇ ਸੋਧੇ ਲਾਤੇ? ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹਦੀ ਬੇਅਦਬੀ ਦੀ ਗੱਲ ਕਰ ਰਹੇ ਨੇ, ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਲਿਖਿਆ ਹੋਇਆ ਕਿ ਬੇਅਦਬੀ ਕਰਨ ਵਾਲੇ ਨੂੰ ਮਾਰ ਦੋ, ਸੌਦਾ ਲਾ ਦੋ? ਇਸ ਗੱਲ ਦਾ ਜਵਾਬ ਦਿਓ। ਲਿਖਿਆ ਹੋਇਆ? ਜਿਹੜੇ ਵੀ ਅੰਗ ਤੇ ਲਿਖਿਆ, ਪਲੀਜ਼ ਮੈਨੂੰ ਉਹ ਅੰਗ ਦਾ ਦੱਸ ਦਿਓ। ਖੂਨ ਦਾ ਬਦਲਾ ਖੂਨ। ਬਹੁਤ ਜ਼ਿਆਦਾ ਮਿਸਗਾਈਡ ਕੀਤਾ ਜਾ ਰਿਹਾ ਸਾਰਿਆਂ ਨੂੰ। ਸਿੱਖ ਧਰਮ ਐਦਾਂ ਦਾ ਨਹੀਂ ਹੈ। ਸਿੱਖ ਧਰਮ ਇੱਕ ਬੜਾ ਸੋਹਣਾ ਤੇ ਇੱਕ ਬੜਾ ਪਿਆਰਾ ਜਿਹਾ ਧਰਮ ਸੀ, ਜਿਹਨੂੰ ਇਸ ਟਾਈਮ ਕੁਛ ਭੇੜੀਏ ਬਦਨਾਮ ਕਰਨ ਤੇ ਲੱਗੇ ਹੋਏ ਨੇ। ਉਹਨੇ Mangu Math ਵਰਗੇ। ਸੋਚਣ ਵਾਲੀ ਗੱਲ ਹੈ, ਸਾਰਿਆਂ ਨਾਲੋਂ ਵੱਧ ਵੱਧ ਸਿੱਖ ਪੰਜਾਬ ਦੇ ਅੰਦਰ ਨੇ, ਮੈਜੋਰਟੀ ਵਿੱਚ ਨੇ ਸਿੱਖ, ਪਰ ਪੰਜਾਬ ਦੇ ਅੰਦਰ ਆਏ ਚੌਥੇ ਪੰਜਵੇਂ ਮਹੀਨੇ, ਛੇਵੇਂ ਮਹੀਨੇ ਬੇਅਦਬੀ ਦਾ ਮਾਮਲਾ ਆ ਜਾਂਦਾ। ਹੋਰ ਸਟੇਟਾਂ ਵੀ ਤੇ ਹੈ ਨੇ, ਯੂਪੀ, ਬਿਹਾਰ, ਬੰਗਾਲ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਹੋਰ ਵੀ ਸਟੇਟਾਂ ਹੈ ਨੇ, ਉਹਨਾਂ ਦੇ ਵਿੱਚ ਕਿਉਂ ਨਹੀਂ ਬੇਅਦਬੀ ਹੋ? ਸਿਰਫ ਇੱਕ ਪੰਜਾਬ ਦੇ ਅੰਦਰ ਬੇਅਦਬੀ ਕਿਉਂ ਕੀਤੀ ਜਾਂਦੀ ਹੈ ਜਾਂ ਹੁੰਦੀ ਹੈ? ਫਿਰ ਉਹ ਤੋਂ ਬਾਅਦ ਸੋਧੇ ਲਾਏ ਜਾਂਦੇ ਨੇ। ਕੀ ਕਾਰਨ ਹੈ ਜਿੱਥੇ ਮੈਜੋਰਟੀ ਵਿੱਚ ਸਿੱਖ ਨੇ? ਕਿਉਂ ਕਦੀ ਕਿਸੇ ਨੇ ਇਸ ਚੀਜ਼ ਨੂੰ ਨੋਟਿਸ ਕੀਤਾ ਕਿ ਪੰਜਾਬ ਦੇ ਅੰਦਰ ਬੇਅਦਬੀ ਦੇ ਮਾਮਲੇ ਦੇ ਉੱਤੇ ਵਿਊਜ਼ ਮਿਲਦੇ ਨੇ, ਔਰ ਜਦੋਂ ਵਿਊਜ਼ ਆਉਂਦੇ ਨੇ ਵੀਡੀਓਜ਼ ਦੇ ਉੱਤੇ ਪੈਸੇ ਬਣਦੇ ਨੇ? ਇਹਨਾਂ ਦੀ ਕਹਾਣੀ ਸਿਰਫ ਵਿਊਜ਼ ਤੱਕ ਹੈ। ਜਿਹੜੇ ਇਹਨਾਂ ਦੇ ਪਿੱਛੇ ਨੇ ਮੇਨ ਮਾਸਟਰਮਾਈਂਡ, ਉਹਨਾਂ ਦੀ ਕਹਾਣੀ ਸਿੱਖ ਧਰਮ ਨੂੰ ਬਦਨਾਮ ਕਰਨ ਦੀ ਹੈ। ਸੋ ਸਾਰੀ ਗੱਲ ਇੱਥੇ ਮੁੱਕਦੀ ਹੈ ਕਿ ਸਿੱਖ ਧਰਮ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ, ਉਹਨਾਂ ਸਾਜ਼ਿਸ਼ਾਂ ਵਿੱਚ ਉਹ ਕਾਮਯਾਬ ਹੋ ਰਹੇ ਨੇ। ਜਿਸ ਮਾਂ ਦਾ ਪੁੱਤ ਸੀ ਉਹ ਚਲਾ ਗਿਆ ਦੁਨੀਆ ਤੋਂ, ਅੱਜ ਨਾ ਜਾਂਦਾ ਹੋਰ ਦਸ ਸਾਲਾਂ ਨੂੰ ਚਲਾ ਜਾਂਦਾ, ਵੀਹ ਸਾਲਾਂ ਨੂੰ ਚਲਾ ਜਾਂਦਾ, ਪਰ Mangu Math ਇਸ ਚੀਜ਼ ਦਾ ਫਾਇਦਾ ਚੱਕ ਰਿਹਾ। ਮੈਨੂੰ ਉਸ ਗੱਲ ਦਾ ਗੁੱਸਾ। Mangu Math ਵਰਗੇ ਜਿਹੜੇ ਧਰਮ ਨੂੰ ਬਦਨਾਮ ਕਰਨ ਆਏ ਨੇ, ਜਿਹੜੇ ਧਰਮ ਦੇ ਨਾਮ ਤੇ ਰੋਟੀਆਂ ਸੇਕਣ ਆਏ ਨੇ, ਉਹ ਇਸ ਟਾਈਮ ਹੀਰੋ। ਜਿਹੜੇ ਹੀਰੋ ਨੇ ਨਾ ਅਸਲੀ, ਬਾਬੇ ਦੀਪ ਸਿੰਘ ਵਰਗੇ ਯੋਧੇ ਸੀਗੇ, ਯੋਧੇ ਸੀ ਹਰੀ ਸਿੰਘ ਨਲੂਏ ਵਰਗੇ, ਜਿਹਦੇ ਡਰ ਨਾਲ ਪਠਾਨਾਂ ਨੇ ਸਲਵਾਰਾਂ ਪਾ ਲਈਆਂ ਸੀ। ਅੱਜ ਤੱਕ ਉਹਨਾਂ ਦੀਆਂ ਸਲਵਾਰਾਂ ਨਹੀਂ ਉਤਰੀਆਂ। ਅੱਜ ਉੱਥੇ ਰਿਵਾਜ ਬਣ ਗਿਆ ਸਲਵਾਰ ਪਾਉਣ ਦਾ, ਪਠਾਨ ਸਲਵਾਰਾਂ ਪਾ ਕੇ ਘੁੰਮਦੇ ਨੇ। ਇਹਨੂੰ ਕਹਿੰਦੇ ਨੇ ਯੋਧੇ। ਯੋਧੇ ਪਤਾ ਕੌਣ ਹੁੰਦੇ ਨੇ? ਜਿਹੜੇ ਚੁੱਪਚਾਪ ਕੰਮ ਕਰ ਜਾਣ। ਸੰਦੀਪ ਸਿੰਘ ਸਨੀ ਵਰਗੇ, ਜਿਨ੍ਹਾਂ ਨੂੰ ਦਰਦ ਹੁੰਦਾ ਨਾ ਕੌਮ ਦਾ, ਉਹ ਦੱਸ ਕੇ ਨਹੀਂ ਕਰਦੇ ਹੁੰਦੇ ਨਾ, ਚੁੱਪਚਾਪ ਕੰਮ ਕਰ ਜਾਂਦੇ ਨੇ। ਉਹ ਤੁਹਾਡੇ ਵਾਂਗੂ ਨਹੀਂ। ਲੋ ਜੀ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਗੁਟਕਾ ਸਾਹਿਬ ਰੋਲ ਤੇ ਚਾਰ ਅੱਥਰੂ ਬਹਾ ਲਏ ਲੋਕਾਂ ਦੇ ਸਾਹਮਣੇ ਇਹਨਾਂ ਨੇ। ਓਏ ਓਏ ਓਏ, ਗੁਟਕਾ ਸਾਹਿਬ ਦੇਖੋ ਕਿੱਥੇ ਰੱਖੇ ਹੋਏ ਨੇ, ਔਰ ਆਪਣੀ ਪਰਸਨਲ ਖੁੰਦਕ ਕੱਢ ਲਈ, ਫਿਰ ਮੁੜ ਕੇ ਪੈਸਿਆਂ ਦੀ ਡਿਮਾਂਡ ਕੀਤੀ ਜੇ। ਇਹ Mangu Math ਕੱਲਾ ਨਹੀਂ ਹੈ, ਬਥੇਰੇ ਬੈਠੇ ਨੇ ਲੁਧਿਆਣੇ 'ਚ ਇਸ ਚੀਜ਼ ਦੇ ਉੱਤੇ ਰੋਟੀਆਂ ਸੇਕਣ ਵਾਲੇ, ਪੈਸੇ ਕਮਾਉਣ ਵਾਲੇ, ਵਿਊਜ਼ ਲੈਣ ਵਾਲੇ, ਜਿਹੜੇ ਸਰੀਰ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ, ਠੀਕ ਆ, ਹੱਥ 'ਚ ਕੜੇ ਪਾਏ ਹੋਏ ਨੇ। ਇਸੇ ਚੀਜ਼ ਨੂੰ ਇਹਨਾਂ ਨੇ ਧੰਦਾ ਬਣਾ ਲਿਆ ਆਪਣਾ। ਬਾਈ ਮੇਰੀ ਗੱਲ ਕੌੜੀ ਜ਼ਰੂਰ ਹੈ ਪਰ ਸੱਚੀ ਹੈ। ਅੱਜ ਦੀ ਡੇਟ ਵਿੱਚ ਸਿੱਖ ਖੜਾ ਹੋਏ ਨਾ ਕਿਤੇ ਰਾਤ ਬਰਾਤ ਕਿਤੇ ਵੀ, ਤੇ ਮੰਨ ਲਓ ਜੇ ਕੋਈ ਪਿਓ ਆਪਣੀ ਧੀ ਨਾਲ ਆ ਰਿਹਾ, ਜੇ ਹਸਬੈਂਡ ਆਪਣੀ ਵਾਈਫ ਨਾਲ ਆ ਰਿਹਾ, ਉਹ ਸਿੱਖ ਨੂੰ ਵੇਖ ਕੇ ਉਹਦੀ ਜਾਨ 'ਚ ਜਾਨ ਆ ਜਾਂਦੀ ਹੈ। ਸਿੱਖ ਖੜਾ, ਮਹਾਰਾਜ ਦਾ ਸਿੰਘ ਖੜਾ, ਹੁਣ ਨਹੀਂ ਸਾਨੂੰ ਕੁਝ ਹੋ ਸਕਦਾ। ਪਰ ਇਹੋ ਜਿਹੇ ਘਟੀਆ ਲੋਕਾਂ ਕਰਕੇ ਸਿੱਖ ਕੌਮ ਦਾ ਲੈਵਲ ਇੰਨਾ ਨੀਚੇ ਚਲਾ ਜਾਏਗਾ, ਲੋਕੀ ਸਿੱਖਾਂ ਕੋਲੋਂ ਡਰਨ ਲੱਗ ਜਾਣਗੇ। ਮੈਨੂੰ ਡਰ ਲੱਗਣ ਲੱਗ ਗਿਆ ਗੁਰਦੁਆਰਾ ਸਾਹਿਬ ਜਾਣ ਤੇ। ਕੱਲ ਮੈਂ ਗੁਰੂ ਘਰ ਜਾਣਾ ਤੇ ਮੇਰਾ ਕੋਈ ਦੁਸ਼ਮਣ ਜਿਹੜਾ ਮੇਰੇ ਨਾਲ ਖਾਰ ਰੱਖਦਾ ਹੋਏ, ਔਰ ਉਹਦੇ ਤੋਂ ਵੱਡੀ ਗੱਲ ਹੋਏ ਉਹਨੇ ਸਿਰ ਤੇ ਕੇਸ ਰੱਖੇ ਹੋਣ, ਔਰ ਫਿਰ ਉਹਦੇ ਤੋਂ ਵੱਡੀ ਗੱਲ ਹੋਏ ਉਹਨੇ ਦਮਾਲਾ ਬਣਦਾ ਹੋਏ, ਉਹ ਤੇ ਮੈਨੂੰ ਮਿੰਟ 'ਚ ਮਾਰ ਦੇਗਾ ਗੁਰੂ ਘਰ ਦੇ ਅੰਦਰ, ਮੁੜ ਕੇ ਰੋਲਾ ਪਾ ਦੇਗਾ ਸੋਧਾ ਲਾਤਾ ਜੀ, ਇਹ ਤੇ ਬੇਅਦਬੀ ਕਰਨ ਆਇਆ ਸੀ, ਔਰ ਫਿਰ ਮੇਰੇ ਵਰਗਿਆਂ ਨੂੰ ਇਨਸਾਫ ਕੋਈ ਨਹੀਂ ਮਿਲਣਾ। ਅੱਜ ਕੋਈ ਵੀ ਆਂਦਾ ਨਾ, ਉਹਨੂੰ ਐ ਹੁੰਦਾ ਭੁੱਖ ਲੱਗੀ ਹੈ, ਗੁਰੂ ਘਰ ਜਾ ਕੇ ਲੰਗਰ ਛਕ ਲਈਏ। ਆਉਣ ਵਾਲਾ ਸਮਾਂ ਇਹੋ ਜਿਹਾ ਹੈ ਨਾ, ਅਗਲਾ ਕਹੇਗਾ ਭੁੱਖਾ ਬਾਹਰ ਮਰ ਜਾਗਾ ਪਰ ਗੁਰੂ ਘਰ ਜਾ ਕੇ ਲੰਗਰ ਨਹੀਂ ਛਕਾਂਗਾ। ਕੀ ਪਤਾ ਯਾਰ ਬੇਅਦਬੀ ਦਾ ਕਹਿ ਕੇ ਤੇ ਮੁੜ ਕੇ ਅੰਦਰ ਮਾਰ ਦੇਣ ਮੈਨੂੰ, ਫਿਰ ਇਨਸਾਫ ਵੀ ਕੋਈ ਨਹੀਂ ਮਿਲਣਾ, ਕੌਣ ਲੜੇਗਾ? ਬੇਅਦਬੀ ਦਾ ਜਿੱਥੇ ਨਾਮ ਆ ਜਾਂਦਾ ਬੇਅਦਬੀ ਦਾ, ਅਗਲਾ ਡਰਦਾ ਨਾ ਕੋਈ ਵਕੀਲ ਲਾਗੇ ਲੱਗਦਾ, ਨਾ ਕੋਈ ਉਸ ਬੰਦੇ ਦੀ ਗੱਲ ਕਰ ਸਕਦਾ। ਜਿਹੜਾ ਗੱਲ ਕਰੇਗਾ ਉਹਨੂੰ ਗਾਲਾਂ ਕੱਢੀਆਂ ਜਾਣਗੀਆਂ, ਉਹਦੀ ਮਾਂ ਭੈਣ ਇੱਕ ਕੀਤੀ ਜਾਏਗੀ, ਜਿਆਦੀ ਗੱਲ ਹੋਏਗੀ ਅਗਲੇ ਦੇ ਘਰ ਤੇ ਉੱਤੇ ਹਮਲਾ ਕਰਾ ਦੇਣਗੇ। ਜਾਗ ਜੋ, ਇਸ ਟਾਈਮ ਨਾ ਬਹੁਤ ਖਤਰੇ 'ਚ ਹੈ ਸਿੱਖ ਕੌਮ। ਸੋ ਇਹ ਮੇਰੀ ਵੀਡੀਓ ਹੈ, ਇਹਨੂੰ ਇਹਨਾਂ ਲੋਕਾਂ ਤੱਕ ਪਹੁੰਚਾਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਅਵੇਅਰ ਹੋ ਜਾਓ, Mangu Math ਨੂੰ ਸਖਤ ਤੋਂ ਸਖਤ ਸਜ਼ਾ ਕਰਵਾਉਣ ਦੀ ਕੋਸ਼ਿਸ਼ ਕਰੋ। ਸੋ ਇੰਨੀ ਕੁ ਬੇਨਤੀ ਸੀ ਤੇ ਬੇਨਤੀਆਂ ਨੂੰ ਕਬੂਲ ਕਰਿਓ। ਜੇ ਮੇਰੀਆਂ ਗੱਲਾਂ ਕਰਕੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਹੈ, ਮੇਰੀ ਉਸ ਗਲਤੀ ਨੂੰ ਮਾਫ ਕਰ ਦਿਓ। ਮਿਲਾਂਗੇ ਜੀ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਇੱਕ ਹੋਰ ਨਵੇਂ ਮੁੱਦੇ ਦੇ ਨਾਲ। ਹੁਣ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸੋਰੀ ਡਾਰਲਿੰਗ, ਸੋਰੀ ਡਾਰਲਿੰਗ, ਰਾਤ ਘਣੀ ਜ਼ਿਆਦਾ ਹੋ ਗਈ, ਸੋਰੀ ਡਾਰਲਿੰਗ।